ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਸੱਚਖੰਡ ਜਾਣ ਦੀਆਂ ਤਿਆਰੀਆਂ ਕਰ ਰਹੇ ਨੇ, ਜਾਣੀ ਜੋਤੀ ਜੋਤ ਸਮਾਉਣ ਲੱਗੇ, ਤਾਂ ਸੰਗਤਾਂ ਨੇ ਆਖਿਆ ਸਤਿਗੁਰਾਂ ਨੂੰ ਕਿ ਸੱਚੇ ਪਾਤਸ਼ਾਹ ਮਹਾਰਾਜ ਜੀ, ਆਪ ਜੀ ਕਿਰਪਾ ਕਰਕੇ ਫਰਮਾਨ ਕਰੋ ਕਿ ਅੱਗੇ ਗੁਰਤਾ ਗੱਦੀ ਦੇ ਉੱਪਰ ਕਿਹਨਾਂ ਨੂੰ ਬਿਰਾਜਮਾਨ ਆਪ ਜੀ ਕਰੋਗੇ। ਤਾਂ ਸਤਿਗੁਰ ਮਹਾਰਾਜ ਜੀ ਨੇ ਆਖਿਆ ਕਿ ਭਾਈ ਪੰਜ ਪੈਸੇ ਨਾਰੀਅਲ ਲੈ ਕਰਕੇ ਆਓ, ਅਸੀਂ ਹੁਣ ਗੁਰਤਾ ਗੱਦੀ ਸੌਂਪਣੀ ਹੈ। ਤਾਂ ਸਤਿਗੁਰ ਮਹਾਰਾਜ ਜੀ ਦੇ ਪਾਸ ਪੰਜ ਪੈਸੇ ਤੇ ਨਾਰੀਅਲ ਲੈ ਕੇ ਇੱਕ ਥਾਲ ਦੇ ਵਿੱਚ ਰੱਖ ਕਰਕੇ ਲੈ ਕਰ ਕੇ ਆਏ ਅਤੇ ਸਤਿਗੁਰ ਮਹਾਰਾਜ ਜੀ ਨੇ ਸੁਰਤ ਦੁਆਰਾ ਹੀ ਤਿੰਨ ਵਾਰ ਘੁਮਾ ਕੇ, ਜਾਣੀ ਧਿਆਨ ਦੁਆਰਾ ਹੀ ਤਿੰਨ ਪਰਿਕਰਮਾ ਕੀਤੀਆਂ ਔਰ ਪਰਿਕਰਮਾ ਕਰਕੇ ਅਤੇ ਮੱਥਾ ਟੇਕ ਦਿੱਤਾ। ਅਤੇ ਸਤਿਗੁਰਾਂ ਨੇ ਆਖ ਦਿੱਤਾ ਕਿ ਬਾਬਾ ਵਸੇ ਗ੍ਰਾਮ ਬਕਾਲੇ, ਅਤੇ ਵੀ ਬਾਬਾ ਜੀ, ਭਾਵ ਕਿ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਵੱਲ ਇਸ਼ਾਰਾ ਸੀ ਕਿ ਗ੍ਰਾਮ ਬਕਾਲੇ ਵਿਖੇ ਉੱਥੇ ਵਸਦੇ ਹਨ ਅਤੇ ਉਹ ਹੁਣ ਅੱਗੇ ਜਾਣੀ ਨੌਵੇਂ ਪਾਤਸ਼ਾਹੀ ਗੁਰੂ ਸਾਹਿਬ ਜੀ ਹੋਣਗੇ ਜੀ। ਅਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਦੀ ਬਖਸ਼ਿਸ਼ ਵਾਲਾ ਥਾਲ ਬਾਬਾ ਬੁੱਢਾ ਜੀ ਦੀ ਵੰਸ਼ ਵਿੱਚੋਂ ਬਾਬਾ ਗੁਰਦਿੱਤਾ ਜੀ ਨੂੰ ਸੰਭਾਲ ਦਿੱਤਾ ਔਰ ਉਹ ਥਾਲ ਲੈ ਕੇ ਔਰ ਆ ਗਏ। ਅਤੇ ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ, ਬਾਬਾ ਬਕਾਲਾ ਵਿਖੇ ਨੌਵੇਂ ਪਾਤਸ਼ਾਹ ਦੀ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਹੁੰਮ ਹੁਮਾ ਕੇ ਉੱਥੇ ਪਹੁੰਚਣ ਲੱਗੀਆਂ। ਇਸ ਗੱਲ ਦਾ ਜਦੋਂ ਇੱਥੇ ਜੋ ਧੀਰ ਮੱਲ ਵਾਲੇ ਹੋ ਗਏ ਜਾਂ ਹੋਰ ਹੋ ਗਏ, ਸੋਢੀ ਜਾਣੀ ਹੋ ਗਏ, ਉਹਨਾਂ ਨੇ ਇੱਥੇ ਆ ਕੇ ਡੇਰੇ ਲਾਉਣੇ ਸ਼ੁਰੂ ਕਰ ਦਿੱਤੇ ਬਾਬਾ ਬਕਾਲੇ ਵਿਖੇ। ਅਤੇ ਇਸ ਤਰ੍ਹਾਂ ਕਰਕੇ ਉਹਨਾਂ ਨੇ ਬਾਈ ਮੰਜੀਆਂ ਲਗਾ ਲਈਆਂ, ਜੋ ਕਿ ਨਕਲੀ ਗੁਰੂ ਸਨ। ਉਹ ਬਾਈ ਮੰਜੀਆਂ ਲਗਾ ਕਰਕੇ ਬੈਠ ਗਏ ਕਿ ਅਸੀਂ ਗੁਰੂ ਹਾਂ, ਅਸੀਂ ਗੁਰੂ ਹਾਂ। ਤੋ ਸਾਧ ਸੰਗਤ ਜੀ, ਇਸ ਤੋਂ ਅਗਰ ਅੱਗੇ ਆਪਾਂ ਗੱਲਬਾਤ ਕਰੀਏ ਤਾਂ ਇਹ ਹੈ ਸਾਧ ਸੰਗਤ ਜੀ, ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਤਾਂ ਪਹਿਲਾਂ ਤੋਂ ਹੀ ਬਾਬਾ ਬਕਾਲੇ ਰਹਿੰਦੇ ਸਨ, ਕਿਉਂਕਿ ਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ, ਜਦੋਂ ਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਜੀ ਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਪਰ ਜੋਤੀ ਜੋਤ ਸਮਾਏ ਨੇ, ਉਸ ਤੋਂ ਪਹਿਲਾਂ ਅਤੇ ਮਾਤਾ ਨਾਨਕੀ ਜੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਬਖਸ਼ਿਸ਼ ਕਰਕੇ ਬਾਬਾ ਬਕਾਲੇ ਨਗਰ ਵਿਖੇ ਭੇਜ ਦਿੱਤਾ ਸੀ। ਸੋ ਸਾਧ ਸੰਗਤ ਜੀ, ਜੋ ਮੱਖਣ ਸ਼ਾਹ ਲੁਬਾਣਾ ਹੈ, ਇਹ ਇੱਕ ਗੁਰਸਿੱਖ ਹੈ ਔਰ ਤੇ ਵਪਾਰੀ ਹੈ। ਅਤੇ ਇਹ ਜਿਹੜਾ ਪਾਕਿਸਤਾਨ ਦੇ ਵਿੱਚ ਗੁਜਰਾਤ ਹੈ, ਉੱਥੇ ਜਿਹਲਮ ਜ਼ਿਲ੍ਹੇ ਦੇ ਵਿੱਚ ਰਹਿਣ ਵਾਲਾ ਇੱਕ ਪਿੰਡ ਟਾਂਡੇ ਦਾ ਵਣਜਾਰਾ ਸੀ। ਸੋ ਸਾਧ ਸੰਗਤ ਜੀ, ਸਮੁੰਦਰੀ ਜਹਾਜ਼ ਦੁਆਰਾ ਇਸ ਦਾ ਵਪਾਰ ਬਿਜ਼ਨਸ ਚੱਲਦਾ ਸੀ। ਸੋ ਸਮਾਨ ਇੱਕ ਦੇਸ਼ ਤੋਂ ਖਰੀਦ ਕੇ ਦੂਸਰੇ ਦੇਸ਼ ਵਿੱਚ ਇਹ ਵੇਚਿਆ ਕਰਦਾ ਸੀ। ਸੋ ਜਾਣੀ ਬਹੁਤ ਅਮੀਰ ਧਨਾਢ ਗੁਰਸਿੱਖ ਸੀ ਇਹ। ਅਤੇ ਇੱਕ ਵਾਰੀ ਦੀ ਗੱਲ ਹੈ ਕਿ ਇਸ ਦਾ ਜੋ ਜਹਾਜ਼ ਸੀ ਉਹ ਸਾਧ ਸੰਗਤ ਜੀ ਇਹ ਸਮੁੰਦਰ ਦੇ ਵਿੱਚ ਬਰੇਤੀ ਦੇ ਵਿੱਚ ਫਸ ਗਿਆ। ਸੋ ਫਸੇ ਹੋਏ ਜਹਾਜ਼ ਦੇ ਵਿੱਚ ਜਿਉਂ-ਜਿਉਂ ਉਸ ਨੂੰ ਇਹ ਕੱਢਣ ਦੀ ਕੋਸ਼ਿਸ਼ ਕਰਦੇ ਨੇ, ਪਰ ਜਹਾਜ਼ ਹੋਰ ਬਰੇਤੀ ਵਿੱਚ ਧੱਸਦਾ ਹੀ ਧੱਸਦਾ ਜਾ ਰਿਹਾ ਹੈ। ਫਿਰ ਇਸ ਨੇ ਦੇਖਿਆ ਕਿ ਮੇਰਾ ਬਹੁਤ ਨੁਕਸਾਨ ਹੋ ਜਾਏਗਾ ਤੇ ਜਹਾਜ਼ ਤਾਂ ਡੁੱਬ ਜਾਏਗਾ। ਤਾਂ ਇਸ ਨੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ, ਕਿਉਂਕਿ ਗੁਰੂ ਘਰ ਦਾ ਇਹ ਸ਼ਰਧਾਲੂ ਸਿੱਖ ਸੀ। ਇਸ ਨੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਮਹਾਰਾਜ ਜੀ, ਆਪ ਜੀ ਜਿਹੜੀ ਵੀ ਜੋਤ ਵਿੱਚ, ਜਿਹੜੇ ਵੀ ਸਰੂਪ ਦੇ ਵਿੱਚ ਆਪ ਜੀ ਬਿਰਾਜਮਾਨ, ਇਸ ਸਮੇਂ ਗੁਰੂ ਨਾਨਕ ਸਾਹਿਬ ਦੀ ਜੋਤ ਉੱਪਰ ਬਿਰਾਜਮਾਨ ਹੋ, ਤੇ ਮੇਰੀ ਅਰਦਾਸ ਬੇਨਤੀ ਸੁਣੋ ਕਿ ਸੱਚੇ ਪਾਤਸ਼ਾਹ ਮਹਾਰਾਜ ਜੀ, ਆਪ ਜੀ ਕਿਰਪਾ ਕਰਕੇ ਮੇਰੇ ਡੁੱਬਦੇ ਹੋਏ ਬੇੜੇ ਨੂੰ, ਮੇਰੇ ਡੁੱਬਦੇ ਹੋਏ ਸਮੁੰਦਰੀ ਜਹਾਜ਼ ਨੂੰ ਆਪ ਕਿਰਪਾ ਕਰਕੇ ਪਾਰ ਕਿਨਾਰੇ ਲਗਾਓ। ਤੇ ਇਸ ਨੇ ਉਸ ਸਮੇਂ ਹੀ ਆਪਣੀਆਂ ਮੋਹਰਾਂ ਸੁੱਖ ਲਈਆਂ ਸਨ ਕਿ ਮੈਂ ਗੁਰੂ ਸਾਹਿਬ ਜੀ ਨੂੰ ਪੰਜ ਸੌ ਮੋਹਰਾਂ ਦਾ ਮੱਥਾ ਟੇਕਾਂਗਾ, ਹੋਰ ਸੁਗਾਤਾਂ ਮੈਂ ਗੁਰੂ ਸਾਹਿਬ ਨੂੰ ਮੈਂ ਭੇਟ ਕਰਾਂਗਾ। ਤਾਂ ਮੱਖਣ ਸ਼ਾਹ ਲੁਬਾਣਾ ਦਾ ਜਿਹੜਾ ਜਹਾਜ਼ ਸੀ ਉਹ ਸਾਧ ਸੰਗਤ ਜੀ ਬਰੇਤੀ ਦੇ ਵਿੱਚੋਂ ਨਿਕਲਿਆ। ਉਸ ਤੋਂ ਬਾਅਦ ਜੀ ਫਿਰ ਇਹ ਭਾਲ ਕਰਦਾ ਆ ਰਿਹਾ ਹੈ ਕਿ ਮੈਂ ਕਿੱਥੇ ਗੁਰੂ ਸਾਹਿਬ ਨੂੰ ਮਿਲਾਂ। ਪਹਿਲਾਂ ਦਿੱਲੀ ਗਿਆ, ਉਸ ਤੋਂ ਬਾਅਦ ਇਸ ਨੂੰ ਪਤਾ ਲੱਗਿਆ ਕਿ ਬਾਬਾ ਬਕਾਲਾ ਵਿਖੇ ਨੌਵੇਂ ਪਾਤਸ਼ਾਹ ਮਹਾਰਾਜ ਜੀ ਬਿਰਾਜਮਾਨ ਹਨ। ਜਦੋਂ ਇਸ ਅਸਥਾਨ ਦੇ ਉੱਪਰ ਆ ਕੇ ਇਸ ਨੇ ਦੇਖਿਆ ਤਾਂ ਕਿ ਇੱਥੇ ਤਾਂ ਬਾਈ ਮੰਜੀਆਂ ਲੱਗੀਆਂ ਹੋਈਆਂ ਹਨ। ਤਾਂ ਇਸ ਨੇ ਸੋਚਿਆ ਕਿ ਮੈਂ ਹੁਣ ਮੈਂ ਕੀ ਕਰਾਂ, ਮੈਂ ਪੂਰਾ ਸਤਿਗੁਰੂ, ਸੱਚਾ ਸਤਿਗੁਰੂ ਮੈਂ ਕਿਸ ਨੂੰ ਜਾਣਾ। ਤਾਂ ਇਹ ਦੋ ਦੋ ਮੋਹਰਾਂ ਸਾਰਿਆਂ ਦੇ ਅੱਗੇ ਰੱਖਦਾ ਆ ਰਿਹਾ ਹੈ। ਧੀਰਮੱਲ ਦਾ ਜਿਹੜਾ ਡੇਰਾ ਸੀ, ਦਰਬਾਰ ਸੀ, ਇਹ ਵੱਡਾ ਸੀ ਬਣਾਇਆ ਹੋਇਆ, ਕਿਉਂਕਿ ਧੀਰਮੱਲ ਦੇ ਕੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਸੀ। ਤੇ ਇਸ ਨੇ ਪੰਜ ਮੋਹਰਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਰੂਪ ਦੇ ਅੱਗੇ ਮੱਥਾ ਟੇਕਿਆ ਔਰ ਬਾਕੀ ਧੀਰਮੱਲ ਦੇ ਅੱਗੇ ਦੋ ਦੋ ਮੋਹਰਾਂ, ਜਿਹੜੇ ਹੋਰ ਵੀ ਸੋਢੀ ਮੰਜੀਆਂ ਲਾਈ ਬੈਠੇ ਸਨ ਉਹਨਾਂ ਦੇ ਮੂਹਰੇ ਵੀ ਦੋ ਦੋ ਮੋਹਰਾਂ ਰੱਖ ਕੇ ਇਸ ਨੇ ਮੱਥਾ ਟੇਕਿਆ ਔਰ ਮਨ ਵਿੱਚ ਆਪਣੇ ਸੰਕਲਪ ਕਰ ਲਿਆ ਤੇ ਇਸ ਨੇ ਕੀਤਾ ਕਿ ਜੇ ਗੁਰੂ ਪੂਰਾ ਹੋਏਗਾ, ਮੈਨੂੰ ਆਪ ਕਹਿ ਕੇ ਗੁਰੂ ਅੰਤਰਜਾਮੀ ਹੋਏਗਾ, ਮੈਨੂੰ ਆਪ ਕਹਿ ਕੇ ਪੰਜ ਸੌ ਮੋਹਰਾਂ ਲੈ ਲਵੇਗਾ। ਇਸ ਨੇ ਜਾਣੀ ਇਹ ਸ਼ਰਤ ਆਪਣੇ ਮਨ ਦੇ ਵਿੱਚ ਰੱਖ ਦਿੱਤੀ ਸੀ ਕਿ ਨਾਲੇ ਮੈਨੂੰ ਪਤਾ ਲੱਗ ਜਾਊਗਾ ਵੀ ਇਹਨਾਂ ਵਿੱਚੋਂ ਪੂਰਾ ਗੁਰੂ ਕਿਹੜਾ ਹੈ। ਲੇਕਿਨ ਉਹਨਾਂ ਨੇ ਕਿਸੇ ਨੇ ਨਹੀਂ ਆਖਿਆ ਕਿ ਭਾਈ ਮੱਖਣ ਸ਼ਾਹ ਲੁਬਾਣੇ, ਤੂੰ ਸੁੱਖੀਆਂ ਤਾਂ ਪੰਜ ਸੌ ਮੋਹਰਾਂ ਸਨ ਤੇ ਹੁਣ ਤੂੰ ਦੋ ਦੋ ਮੋਹਰਾਂ ਰੱਖ ਰਿਹਾ। ਤੂੰ ਮੱਖਣ ਸ਼ਾਹ ਲੁਬਾਣੇ ਨੂੰ ਕਿਸੇ ਨੇ ਨਹੀਂ ਇਸ ਗੱਲ ਤੋਂ ਟੋਕਿਆ। ਤਾਂ ਮੱਖਣ ਸ਼ਾਹ ਲੁਬਾਣਾ ਸਮਝ ਗਿਆ ਕਿ ਇਹਨਾਂ ਵਿੱਚੋਂ ਪੂਰਾ ਗੁਰੂ ਕੋਈ ਵੀ ਨਹੀਂ ਹੈ, ਇਹ ਸਾਰੇ ਪਖੰਡੀ ਗੁਰੂ ਹਨ, ਦੰਭੀ ਗੁਰੂ ਹਨ। ਸੋ ਇਸ ਤਰ੍ਹਾਂ ਕਰਦੇ ਹੋਏ ਉਸ ਦਾ ਮਨ ਨਿਰਾਸ਼ਤਾ ਵਿੱਚ ਗਿਆ। ਤਾਂ ਉਸਨੇ ਪੁੱਛਿਆ ਕਿ ਭਾਈ ਕੋਈ ਸੋਢੀ ਇੱਥੇ ਰਹਿ ਤਾਂ ਨਹੀਂ ਗਿਆ? ਤਾਂ ਉੱਥੋਂ ਇਸ ਨੂੰ ਦੱਸ ਪਈ ਕਿ ਇੱਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਭ ਤੋਂ ਛੋਟੇ ਸੁਪੁੱਤਰ ਹਨ ਔਰ ਉਹ ਮਸਤ ਰਹਿੰਦੇ ਹਨ, ਕਿਸੇ ਨਾਲ ਫਾਲਤੂ ਗੱਲਬਾਤ ਵੀ ਨਹੀਂ ਕਰਦੇ।
ਤੇ ਇੱਕ ਉਹ ਵੀ ਰਹਿੰਦੇ ਹਨ। ਤਾਂ ਇਸ ਦੇ ਮਨ ਨੂੰ ਧੀਰਜ ਆਈ ਵੀ ਕਿਤੇ ਉਹੀ ਨਾ ਪੂਰੇ ਸਤਿਗੁਰੂ ਜੀ ਹੋਣ ਕਿ ਤੇਗ ਬਹਾਦਰ ਜੀ ਅਲਮਸਤ ਹੋ ਕੇ ਰਹਿੰਦੇ ਹਨ ਔਰ ਵਿਚਰਦੇ ਨਹੀਂ ਹੈ ਦੁਨੀਆ ਦੇ ਵਿੱਚ। ਤਾਂ ਇਸ ਦੇ ਮਨ ਵਿੱਚ ਸ਼ਰਧਾ ਜੀ ਜਾਗੀ ਕਿ ਕੀ ਪਤਾ ਉਹੀ ਪੂਰੇ ਸਤਿਗੁਰੂ ਮਹਾਰਾਜ ਜੀ ਹੋਵਣ। ਤਾਂ ਫਿਰ ਇਸ ਦੇ ਮਨ ਦੇ ਵਿੱਚ ਆਇਆ ਕਿ ਮੈਂ ਉਹਨਾਂ ਦੇ ਕੋਲ ਜਾਵਾਂ। ਤਾਂ ਉੱਥੇ ਜਦੋਂ ਆਉਣ ਲੱਗਿਆ ਤਾਂ ਫਿਰ ਇਹ ਆਪਣੇ ਆਪ ਆ ਰਿਹਾ ਅਤੇ ਹੋਰ ਆਪਣੇ ਕੁਝ ਜਿਹੜੇ ਇਸ ਦੇ ਨਾਲ ਸਿਪਾਹੀ ਸਨ, ਸੰਗਤ ਸੀ, ਉਸ ਨੂੰ ਲੈ ਕਰਕੇ ਆਇਆ। ਤਾਂ ਸਤਿਗੁਰੂ ਮਹਾਰਾਜ ਜੀ ਨੇ ਦੇਖਿਆ ਕਿ ਕੋਈ ਖੜਾਕ ਹੋਇਆ ਹੈ। ਤਾਂ ਦੱਸਿਆ ਸਤਿਗੁਰੂ ਮਹਾਰਾਜ ਜੀ ਨੂੰ ਸੇਵਕ ਨੇ ਕਿ ਮਹਾਰਾਜ ਜੀ, ਮੱਖਣ ਸ਼ਾਹ ਲੁਬਾਣਾ ਆ ਰਿਹਾ ਹੈ। ਸਤਿਗੁਰ ਮਹਾਰਾਜ ਜੀ ਤਾਂ ਅੰਤਰਜਾਮੀ ਹਨ। ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ ਕਿ ਭਾਈ ਉਹਨੂੰ ਸੁਨੇਹਾ ਦੇਵੋ ਕਿ ਭਾਈ ਇਕੱਲਾ ਅੰਦਰ ਆਵੇ, ਇਤਨਾ ਰੌਲਾ ਪਾ ਕੇ ਨਾ ਆਵੇ। ਤਾਂ ਮੱਖਣ ਸ਼ਾਹ ਲੁਬਾਣਾ ਜਦੋਂ ਸਤਿਗੁਰ ਮਹਾਰਾਜ ਜੀ ਦੇ ਚਰਨਾਂ ਦੇ ਉੱਪਰ ਆਇਆ ਤਾਂ ਇਸ ਨੇ ਮੱਥਾ ਟੇਕਿਆ ਦੋ ਮੋਹਰਾਂ ਰੱਖ ਕੇ। ਤਾਂ ਸਤਿਗੁਰ ਮਹਾਰਾਜ ਜੀ ਨੇ ਆਖਿਆ ਕਿ ਮੱਖਣ ਸ਼ਾਹ ਜੀ, ਤੁਸੀਂ ਸੁੱਖੀਆਂ ਤਾਂ ਪੰਜ ਸੌ ਸਨ, ਤੁਸੀਂ ਦੋ ਮੋਹਰਾਂ ਦਾ ਮੱਥਾ ਟੇਕ ਰਹੇ ਹੋ। ਤੇ ਜਦੋਂ ਬੇੜਾ ਆਪ ਜੀ ਦਾ, ਜਹਾਜ਼ ਆਪ ਜੀ ਦਾ ਡੁੱਬਦਾ ਸੀ, ਆਹ ਦੇਖੋ ਸਾਡੇ ਮੋਢੇ ਦੇ ਉੱਪਰ ਜਹਾਜ਼ ਦੇ ਨਿਸ਼ਾਨ ਜਾਣੀ ਹਲੇ ਵੀ ਪਏ ਹੋਏ ਹਨ। ਸੋ ਇਸ ਦਾ ਮਨ ਗਦਗਦ ਹੋ ਗਿਆ ਕਿ ਮੈਨੂੰ ਲੱਭ ਗਿਆ ਪੂਰਾ ਸਤਿਗੁਰੂ ਮਹਾਰਾਜ ਜੀ। ਤਾਂ ਇਸ ਨੇ ਫਿਰ ਪੰਜ ਸੌ ਮੋਹਰਾਂ ਦਾ ਸੰਕਲਪ ਕਰਿਆ ਕਿ ਹੁਣ ਮੈਂ ਮੱਥਾ ਟੇਕੂੰਗਾ, ਪਰ ਸਤਿਗੁਰ ਮਹਾਰਾਜ ਜੀ, ਮੈਂ ਆਪ ਜੀ ਦੇ ਚਰਨਾਂ ਵਿੱਚ ਕੱਲ੍ਹ ਨੂੰ ਆਵਾਂਗਾ। ਸੋ ਇਸ ਨੇ ਚਾਈਂ ਚਾਈਂ ਦੇ ਵਿੱਚ ਇਸ ਨੇ ਆ ਕੇ ਮਹਾਰਾਜ ਜੀ ਵਾਸਤੇ ਇੱਕ ਸਫੈਦ ਰੰਗ ਦਾ ਸੂਖਮ ਬਸਤਰ, ਜਾਣੀ ਬਹੁਤ ਹੀ ਜਿਹੜਾ ਬਾਰੀਕ ਤਾਰ ਦਾ ਬਸਤਰ ਹੁੰਦਾ ਹੈ ਸਾਧ ਸੰਗਤ ਜੀ, ਸੁੰਦਰ ਦਸਤਾਰ ਉਹ ਲਈ ਔਰ ਛੇਤੀ ਤੋਂ ਛੇਤੀ ਇਸਨੇ ਦਰਜੀ ਤੋਂ ਜਾਣੀ ਬਸਤਰ ਤਿਆਰ ਕਰਵਾਏ। ਤੇ ਮੱਖਣ ਸ਼ਾਹ ਲੁਬਾਣਾ ਨੇ ਰਾਤ ਨੂੰ ਵਿਸ਼ਰਾਮ ਕੀਤਾ, ਅੰਮ੍ਰਿਤ ਵੇਲੇ ਉੱਠਿਆ। ਉੱਠ ਕੇ ਇਸਨੇ ਸ੍ਰੀ ਜਪਜੀ ਸਾਹਿਬ ਦਾ ਪਾਠ, ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕੀਤਾ, ਅਰਦਾਸ ਕੀਤੀ ਸਤਿਗੁਰਾਂ ਦੇ ਚਰਨਾਂ ਦੇ ਵਿੱਚ। ਸੋ ਇਹ ਆਪਣੇ ਹੋਰ ਸਿਪਾਹੀਆਂ ਨੂੰ ਨਾਲ ਲੈ ਕਰਕੇ ਤੇ ਪੰਜ ਸੌ ਸੋਨੇ ਦੀਆਂ ਮੋਹਰਾਂ ਨਾਲ ਲੈ ਕਰਕੇ ਤੇ ਹੋਰ ਦਸਵੰਧ ਦੀ ਜੋ ਮਾਇਆ ਸੀ ਉਸ ਨੂੰ ਨਾਲ ਲੈ ਕਰਕੇ ਇਹ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਪਹੁੰਚਦਾ ਹੈ। ਤਾਂ ਮਹਾਰਾਜ ਜੀ ਨੂੰ ਉਸਨੇ ਨਮਸਕਾਰ ਕੀਤੀ। ਸਤਿਗੁਰ ਮਹਾਰਾਜ ਜਾਣੀ ਨਮਸਕਾਰ ਕਰਨ ਤੋਂ ਪਹਿਲਾਂ ਜਦੋਂ ਆ ਹੀ ਰਿਹਾ ਸੀ ਤਾਂ ਸਤਿਗੁਰਾਂ ਨੇ ਪਹਿਲਾਂ ਇਹਨੂੰ ਬਚਨ ਕੀਤਾ ਹੋਇਆ ਸੀ ਕਿ ਸਾਨੂੰ ਪ੍ਰਗਟ ਨਹੀਂ ਕਰਨਾ, ਜਿਹੜਾ ਸਾਨੂੰ ਪ੍ਰਗਟ ਕਰੇਗਾ ਤਾਂ ਉਸ ਦਾ ਮੂੰਹ ਕਾਲਾ ਹੋ ਜਾਏਗਾ। ਤਾਂ ਜਦੋਂ ਮੱਖਣ ਸ਼ਾਹ ਲੁਬਾਣੇ ਨੂੰ ਇਹ ਬਚਨਾਂ ਦਾ ਪਤਾ ਲੱਗਿਆ ਤਾਂ ਉਸਨੇ ਆਖਿਆ ਕਿ ਮੈਂ ਪਹਿਲਾਂ ਹੀ ਮੂੰਹ ਕਾਲਾ ਕਰ ਲੈਨਾ। ਤਾਂ ਸਤਿਗੁਰ ਮਹਾਰਾਜ ਜੀ ਦੀ ਜੋ ਰਸੋਈ ਸੀ ਉਸ ਵਿੱਚ ਹੋ ਗਿਆ, ਉੱਥੇ ਕਾਲਸ ਆਪਣੇ ਮੁਖ ਨੂੰ ਲਗਾ ਲਈ ਕਿ ਮੈਂ ਸਤਿਗੁਰਾਂ ਦਾ ਬਚਨ ਮੈਂ ਪੂਰਾ ਕਰ ਰਿਹਾ ਹਾਂ। ਤੇ ਉਸ ਤੋਂ ਬਾਅਦ ਫਿਰ ਇਹ ਸਤਿਗੁਰ ਮਹਾਰਾਜ ਜੀ ਦੇ ਚਰਨਾਂ ਵਿੱਚ ਆਉਂਦੇ ਨੇ ਤਾਂ ਸਤਿਗੁਰੂ ਜੀ ਦੇਖ ਰਹੇ ਨੇ ਕਿ ਮੱਖਣ ਸ਼ਾਹ ਲੁਬਾਣੇ ਨੇ ਤਾਂ ਪਹਿਲਾਂ ਹੀ ਮੂੰਹ ਕਾਲਾ ਕਰ ਲਿਆ ਹੈ। ਮਹਾਰਾਜ ਜੀ ਨੂੰ ਦੇ ਨਾਲ ਸਵਾਲ ਜਵਾਬ ਹੋਏ। ਮਹਾਰਾਜ ਜੀ ਨੇ ਆਖਿਆ ਕਿ ਭਾਈ ਤੂੰ ਸਾਨੂੰ ਪ੍ਰਗਟ ਨਾ ਕਰ, ਅਸੀਂ ਇਸੇ ਤਰ੍ਹਾਂ ਹੀ ਮੌਜ ਆਨੰਦ ਵਿੱਚ ਹਾਂ। ਤਾਂ ਮੱਖਣ ਸ਼ਾਹ ਲੁਬਾਣੇ ਨੇ ਸਤਿਗੁਰ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਮਹਾਰਾਜ ਜੀਓ, ਆਪ ਜੀ ਜਿਸ ਤਰ੍ਹਾਂ ਕਿ ਮੇਰਾ ਇਹ ਡੁੱਬਦਾ ਬੇੜਾ ਆਪ ਜੀ ਨੇ ਪਾਰ ਲੰਘਾਇਆ ਹੈ, ਸੱਚੇ ਪਾਤਸ਼ਾਹ ਮਹਾਰਾਜ ਜੀਓ, ਸਾਧ ਸੰਗਤ ਜੀ ਜਿਹੜੀਆਂ ਸੰਗਤਾਂ ਨੇ ਇਹ ਸੰਸੇ ਦੇ ਵਿੱਚ ਡੁੱਬ ਰਹੀਆਂ ਨੇ, ਸਾਧ ਸੱਚੇ ਪਾਤਸ਼ਾਹ ਮਹਾਰਾਜ ਜੀਓ ਇਹ ਭਰਮ ਦੇ ਵਿੱਚ ਡੁੱਬ ਰਹੀਆਂ ਨੇ। ਸੱਚੇ ਪਾਤਸ਼ਾਹ ਜੀ ਅਗਰ ਆਪ ਜੀ ਪ੍ਰਗਟ ਨਹੀਂ ਹੋਵੋਗੇ ਤਾਂ ਜਿਹੜੇ ਦੰਭੀ ਪਖੰਡੀ ਗੁਰੂ ਨੇ ਉਹ ਤਾਂ ਪ੍ਰਗਟ ਹੋ ਕੇ ਪਹਿਲਾਂ ਹੀ ਬੈਠੇ ਨੇ, ਤਾਂ ਸੰਗਤਾਂ ਉਹਨਾਂ ਕੋਲ ਜਾਣਗੀਆਂ, ਸੰਗਤਾਂ ਗੁੰਮਰਾਹ ਹੋਣਗੀਆਂ, ਸੰਗਤਾਂ ਦਾ ਬੇੜਾ ਤੇ ਸਤਿਗੁਰ ਮਹਾਰਾਜ ਜੀ ਡੁੱਬਦਾ ਜਾਏਗਾ। ਸੋ ਸਤਿਗੁਰ ਮਹਾਰਾਜ ਜੀ ਇਸ ਕਰਕੇ ਸੰਗਤਾਂ ਨੂੰ ਤਾਰਨ ਵਾਸਤੇ ਆਪ ਜੀ ਜ਼ਰੂਰ ਪ੍ਰਗਟ ਹੋਵੋ। ਤਾਂ ਜਦੋਂ ਇਸ ਤਰ੍ਹਾਂ ਇਹਨਾਂ ਨੇ ਮੱਖਣ ਸ਼ਾਹ ਲੁਬਾਣੇ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪਾਸ ਇਸ ਤਰ੍ਹਾਂ ਬੇਨਤੀਆਂ ਕੀਤੀਆਂ ਤਾਂ ਮਹਾਰਾਜ ਜੀ ਨੇ ਇਸ ਦੀ ਬੇਨਤੀ ਪ੍ਰਵਾਨ ਕਰ ਲਈ। ਤਾਂ ਆਖਿਆ ਕਿ ਭਾਈ ਹੁਣ ਸਾਨੂੰ ਪ੍ਰਗਟ ਤੂੰ ਕਰਕੇ ਹੀ ਰਹੇਗਾ। ਤਾਂ ਮਹਾਰਾਜ ਜੀ ਨੂੰ ਇਸ ਨੇ ਫਿਰ ਪ੍ਰਗਟ ਕੀਤਾ ਤੇ ਕੋਠੇ ਦੇ ਉੱਪਰ ਚੜ੍ਹ ਕੇ ਆਖਣ ਲੱਗ ਗਿਆ, ਸਾਚਾ ਗੁਰ ਲਾਧੋ ਰੇ, ਸਾਚਾ ਗੁਰ ਲਾਧੋ ਰੇ, ਇਸ ਤਰ੍ਹਾਂ ਦੀ ਇਹ ਵਚਨ ਆਖਦਾ ਹੈ। ਤਾਂ ਸਤਿਗੁਰ ਮਹਾਰਾਜ ਜੀ ਉਸ ਤੋਂ ਬਾਅਦ ਜੀ ਫਿਰ ਤੇ ਸਿੰਘਾਸਨ ਤੇ ਆਪਣੇ ਬਿਰਾਜਮਾਨ ਹੋਏ ਤੇ ਮਹਾਰਾਜ ਜੀ ਨੂੰ ਜਾਣੀ ਜਿਹੜਾ ਸੀ ਇਹ ਪਹਿਨਾਇਆ ਸਾਰਾ ਕੁਛ, ਜਿਹੜਾ ਸੀ ਬਸਤਰ ਦਿੱਤੇ ਜਿਹੜੇ ਕਿ ਲੈ ਕਰਕੇ ਆਏ ਸੀ, ਸੁਗਾਤਾਂ ਭੇਟਾਵਾਂ ਰੱਖੀਆਂ, ਭੇਟਾਵਾਂ ਅੱਗੇ ਰੱਖ ਕੇ ਹੋਰ ਸੰਗਤਾਂ ਵੀ ਆ ਰਹੀਆਂ ਨੇ, ਭੀੜ ਲੱਗੀ ਸਤਿਗੁਰਾਂ ਦੇ ਪਾਸ। ਸੋ ਮਹਾਰਾਜ ਜੀ ਦੇ ਦਰਸ਼ਨ ਕਰਕੇ ਸੰਗਤਾਂ ਗਦਗਦ ਹੋ ਰਹੀਆਂ ਨੇ, ਸੰਗਤਾਂ ਦੇ ਸੰਸੇ ਨਿਕਲ ਗਏ ਕਿ ਸਾਨੂੰ ਪੂਰਾ ਗੁਰੂ ਲੱਭ ਗਿਆ, ਸਾਨੂੰ ਪੂਰਾ ਗੁਰੂ ਲੱਭ ਗਿਆ ਹੈ। ਸੋ ਉਸ ਸਮੇਂ ਸਾਧ ਸੰਗਤ ਜੀ ਫਿਰ ਬਾਬਾ ਬੁੱਢਾ ਜੀ ਦੀ ਅੰਸ਼ ਵੰਸ਼ ਵਿੱਚੋਂ ਭਾਈ ਗੁਰਦਿੱਤਾ ਜੀ ਨੇ ਸ਼੍ਰੀ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਵੱਲੋਂ ਜੋ ਗੁਰਿਆਈ ਦੀ ਭੇਂਟ ਮਿਲੀ ਹੋਈ ਸੀ ਤੇ ਜਿਹੜਾ ਕਿ ਜਾਣੀ ਨਾਰੀਅਲ ਸੀ ਅਤੇ ਪੰਜ ਪੈਸੇ ਸਤਿਗੁਰਾਂ ਦੀ ਝੋਲੀ ਵਿੱਚ ਪਾ ਕਰਕੇ ਤਾਂ ਭਾਈ ਗੁਰਦਿੱਤਾ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਮੱਥੇ ਤੇ ਤਿਲਕ ਲਗਾਇਆ ਤੇ ਮਹਾਰਾਜ ਜੀ ਨੂੰ ਨਮਸਕਾਰ ਕੀਤੀ। ਹੋਰ ਸੰਗਤਾਂ ਵੀ ਬੇਅੰਤ ਦਰਸ਼ਨ ਕਰਨ ਵਾਸਤੇ ਆ ਰਹੀਆਂ ਸਨ। ਸੋ ਸਾਧ ਸੰਗਤ ਜੀ ਇਸ ਤਰ੍ਹਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਅੱਜ ਦੇ ਦਿਹਾੜੇ ਗੁਰਤਾ ਗੱਦੀ ਦੇ ਉੱਪਰ ਬਿਰਾਜਮਾਨ ਹੋਏ ਹਨ। ਸੋ ਸਾਧ ਸੰਗਤ ਜੀ ਸਮੂਹ ਸਾਧ ਸੰਗਤਾਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਗੁਰਤਾ ਗੱਦੀ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਹੋਵਣ ਜੀ। ਗਲਤੀ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਜੀ। ਸਾਰੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।